ਅਸੀਂ ਉਹ ਟੀਮ ਤੇ ਚੈਕਿੰਗ ਕਰਦੇ ਆਂ ਐਂਬੂਲੈਂਸ ਬੰਦੀ ਜੋ ਕਾਜ ਇਹਨਾਂ ਨੂੰ ਜ਼ਰੂਰੀ ਹੈ ਜਿਵੇਂ ਆਰਸੀ ਜਾਂ ਹੋਰ ਮਤਲਬ ਇਹਨਾਂ ਦੇ ਕਾਜ ਜ਼ਰੂਰੀ ਆ ਉਹ ਅਸੀਂ ਚੈੱਕ ਕਰ ਰਹੇ ਆਂ ਇਸ ਮੀਨ ਮਸ਼ੀਨ ਨਾਲ ਚੈੱਕ ਕਰ ਰਹੇ ਆਂ ਜੋ ਵੀ ਇਹਨਾਂ ਦੇ ਡਾਕੂਮੈਂਟ ਘਟਾ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਦੇ ਆਂ ਤੇ ਅੱਜ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਇਸ ਤਰ੍ਹਾਂ ਇਹਨਾਂ ਵਿੱਚ ਬਹੁਤ ਦੇਖਿਆ ਵੀ ਵਹੀਕਲ ਨੰਬਰ ਹੋ ਰਹੇ ਤੇ ਗੱਡੀ ਹੋ ਰਹੇ ਇਸ ਤਰ੍ਹਾਂ ਦਾ ਵੀ ਮਾਮਲਾ ਆ ਰਿਹਾ ਸਾਹਮਣੇ ਉਹ ਇਹ ਆਨਲਾਈਨ ਇਸ ਤਰ੍ਹਾਂ ਇਹ ਚੈੱਕ ਹੋ ਜਾਂਦਾ ਵੀ ਜਿਹੜਾ ਕੋਈ ਵਹੀਕਲ ਆ ਕਿ ਉਹਦੇ ਕਾਜ ਦਰੁਸਤ ਹੈ ਜਾਂ ਮਤਲਬ ਕੋਈ ਹੋਰ ਨਮਰਤਾ ਨਹੀਂ ਹੈ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਕੇ ਚਲਾਨ ਕਰਾਂਗੇ ਟਾਈਮ ਟੂ ਟਾਈਮ ਹੀ ਜਾਰੀ ਰਹੂਗੀ ਅਸੀਂ ਉਹ ਟੀਮ ਤੇ ਚੈਕਿੰਗ ਕਰਦੇ ਆਂ ਐਂਬੂਲੈਂਸ ਬੰਦੀ ਜੋ ਕਾਜ ਇਹਨਾਂ ਨੂੰ ਜ਼ਰੂਰੀ ਹੈ ਜਿਵੇਂ ਆਰ ਸੀ ਜਾਂ ਹੋਰ ਮਤਲਬ ਇਹਨਾਂ ਦੇ ਕਾਜ ਜ਼ਰੂਰੀ ਆ ਉਹ ਅਸੀਂ ਚੈੱਕ ਕਰ ਰਹੇ ਆਂ ਇਸ ਮੀਨ ਮਸ਼ੀਨ ਨਾਲ ਚੈੱਕ ਕਰ ਰਹੇ ਆਂ ਜੋ ਵੀ ਇਹਨਾਂ ਦੇ ਡਾਕੂਮੈਂਟ ਘਟਾ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਤੇ ਅੱਜ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਇਸ ਤਰ੍ਹਾਂ ਇਹਨਾਂ ਵਿੱਚ ਬਹੁਤ ਦੇਖਿਆ ਵੀ ਵੇਖੇ ਨੰਬਰ ਹੋਰ ਹੈ ਤੇ ਗੱਡੀ ਹੋਰ ਹੈ ਇਸ ਤਰ੍ਹਾਂ ਦਾ ਵੀ ਮਾਮਲਾ ਆ ਰਿਹਾ ਸਾਹਮਣੇ ਉਹ ਇਹ ਇਹ ਆਨਲਾਈਨ ਇਸ ਤਰ੍ਹਾਂ ਇਹ ਚੈੱਕ ਹੋ ਜਾਂਦਾ ਵੀ ਜਿਹੜਾ ਕੋਈ ਵਹੀਕਲ ਆ ਕਿ ਉਹਦੇ ਕਾਗਜ਼ درست ਆ ਜਾਂ ਮਤਲਬ ਕੋਈ ਹੋਰ ਨੰਬਰ ਤਾਂ ਨਹੀਂ ਹੈ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਕੇ ਤਲਾਣ ਕਰਾਂਗੇ ਟਾਈਮ ਟੂ ਟਾਈਮ ਇਹ ਜਾਰੀ ਰਹੇਗਾ ਅਸੀਂ ਰੋਟੀਨ ਤੇ ਇਹ ਚੈਕਿੰਗ ਕਰਦੇ ਆਂ ਐਮਬੂਲੈਂਸ ਬੰਦੀ ਜੋ ਕਾਜ ਇਹਨਾਂ ਨੂੰ ਜ਼ਰੂਰੀ ਹੈ ਜਿਵੇਂ ਆਰਸੀ ਜਾਂ ਹੋਰ ਮਤਲਬ ਇਹਨਾਂ ਦੇ ਕਾਜ ਜ਼ਰੂਰੀ ਆ ਉਹ ਅਸੀਂ ਚੈੱਕ ਕਰ ਰਹੇ ਆਂ ਇਸ ਮਸ਼ੀਨ ਨਾਲ ਚੈੱਕ ਕਰ ਰਹੇ ਆਂ ਜੋ ਵੀ ਇਹਨਾਂ ਦੇ ਡਾਕੂਮੈਂਟ ਘਟਾ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਆਂ ਤੇ ਅੱਜ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਇਸ ਤਰ੍ਹਾਂ ਇਹਨਾਂ ਵਿੱਚ ਬਹੁਤ ਦੇਖਿਆ ਵੀ ਵਿਕਲ ਨੰਬਰ ਹੋ ਰਹੇ ਤੇ ਗੱਡੀ ਹੋ ਰਹੇ ਇਸ ਤਰ੍ਹਾਂ ਦਾ ਵੀ ਮਾਮਲਾ ਆ ਰਿਹਾ ਸਾਹਮਣੇ ਉਹ ਇਹ ਆਨਲਾਈਨ ਅਸੀਂ ਚੈੱਕ ਹੋ ਜਾਂਦਾ ਵੀ ਜਿਹੜਾ ਕੋਈ ਵਹੀਕਲ ਆ ਕਿ ਉਹਦੇ ਕਾਜ ਦਰੁਸਤ ਹੈ ਜਾਂ ਮਤਲਬ ਕੋਈ ਹੋਰ ਨੰਬਰਤਾ ਨਹੀਂ ਹੈ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਕੇ ਤਲਾਸ਼ ਕਰਾਂਗੇ ਟਾਈਮ ਟੂ ਟਾਈਮ ਹੀ ਜਾਰੀ ਹੋਵੇ ਅਸੀਂ ਉਹ ਟੀਮ ਤੇ ਚੈਕਿੰਗ ਕਰਦੇ ਆਂ ਐਮਬੂਲੈਂਸ ਵਾਂ ਦੀ ਜੋ ਕਾਜ ਇਹਨਾਂ ਨੂੰ ਜ਼ਰੂਰੀ ਹੈ ਜਿਵੇਂ ਆਰਸੀ ਜਾਂ ਹੋਰ ਮਤਲਬ ਇਹਨਾਂ ਦੇ ਕਾਜ ਜ਼ਰੂਰੀ ਆ ਉਹ ਅਸੀਂ ਚੈੱਕ ਕਰ ਰਹੇ ਆਂ ਇਸ ਮੀਨ ਮਸ਼ੀਨ ਨਾਲ ਚੈੱਕ ਕਰ ਰਹੇ ਆਂ ਜੋ ਵੀ ਇਹਨਾਂ ਦੇ ਡਾਕੂਮੈਂਟ ਘਟਾ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਅੱਜ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਇਹ ਜਿਸ ਤਰ੍ਹਾਂ ਇਹਨਾਂ ਵਿੱਚ ਬਹੁਤ ਦੇਖਿਆ ਵੀ ਵੱਖ ਨੰਬਰ ਹੋ ਰਹੇ ਤੇ ਗੱਡੀ ਹੋ ਰਹੇ ਇਸ ਤਰ੍ਹਾਂ ਦਾ ਵੀ ਮਾਮਲਾ ਆ ਰਿਹਾ ਸਾਹਮਣੇ ਉਹ ਇਹ ਇਹ ਆਨਲਾਈਨ ਹੈ ਇਸ ਤਰ੍ਹਾਂ ਇਹ ਚੈੱਕ ਹੋ ਜਾਂਦਾ ਵੀ ਜਿਹੜਾ ਕੋਈ ਵਹੀਕਲ ਆ ਕਿ ਉਹਦੇ ਕਾਗਜ਼ درست ਆ ਜਾਂ ਮਤਲਬ ਕੋਈ ਹੋਰ ਨੰਬਰ ਤਾਂ ਨਹੀਂ ਹੈ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਕੇ ਤਲਾਸ਼ ਕਰਾਂਗੇ ਟਾਈਮ ਟੂ ਟਾਈਮ ਇਹ ਜਾਰੀ ਰਹੂਗਾ ਅਸੀਂ ਉਹ ਟ੍ਰੀਟ ਚੈਕਿੰਗ ਕਰਦੇ ਆਂ ਐਮਬੂਲੈਂਸ ਬੰਦੀ ਜੋ ਕਾਰਜ ਇਹਨਾਂ ਨੂੰ ਜ਼ਰੂਰੀ ਹੈ ਜਿਵੇਂ ਆਰਸੀ ਜਾਂ ਹੋਰ ਮਤਲਬ ਇਹਨਾਂ ਦੇ ਕਾਜ ਜ਼ਰੂਰੀ ਆ ਉਹ ਅਸੀਂ ਚੈੱਕ ਕਰ ਰਹੇ ਆਂ ਇਸ ਮਸ਼ੀਨ ਨਾਲ ਚੈੱਕ ਕਰ ਰਹੇ ਆਂ ਜੋ ਵੀ ਇਹਨਾਂ ਦੇ ਡਾਕੂਮੈਂਟ ਘਟਾ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਦੇ ਆਂ ਤੇ ਅੱਜ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਇਸ ਤਰ੍ਹਾਂ ਇਹਨਾਂ ਵਿੱਚ ਬਹੁਤ ਦੇਖਿਆ ਵੀ ਵਹੀਕਲ ਨੰਬਰ ਹੋਰ ਆ ਤੇ ਗੱਡੀ ਹੋਰ ਆ ਇਸ ਤਰ੍ਹਾਂ ਦਾ ਵੀ ਮਾਮਲਾ ਆ ਰਿਹਾ ਸਾਹਮਣੇ ਉਹ ਇਹ ਆਨਲਾਈਨ ਇਸ ਤਰ੍ਹਾਂ ਇਹ ਚੈੱਕ ਹੋ ਜਾਂਦਾ ਵੀ ਜਿਹੜਾ ਕੋਈ ਵਹੀਕਲ ਆ ਇਹ ਉਹਦੇ ਕਾਜ ਦਰੁਸਤਾ ਜਾਂ ਮਤਲਬ ਕੋਈ ਹੋਰ ਨੰਬਰ ਤਾਂ ਨਹੀਂ ਹੈ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਕੇ ਤਲਾਣ ਕਰਾਂਗੇ ਟਾਈਮ ਟੂ ਟਾਈਮ ਇਹ ਜਾਰੀ ਰਹੂਗਾ